ਵਾਲਾ ਪਾਣੀ ਸਦਾ ਖੜਾ ਰਹਿੰਦਾ ਦਰਾਂ ਅੱਗੇ, ਕਈ ਵਾਰੀ ਕਿਹਾ ਪੰਚਾਇਤ ਨੂੰ। ਮਾਂ ਮਤਰੇਈ ਵਾਲਾ ਰੱਖਦੇ ਸਲੂਕ, ਕੋਈ ਸੁਣੇ ਨਾ ਗਰੀਬ ਦੀ ਸ਼ਿਕਾਇਤ ਨੂੰ। ਇਹੋ ਜਿਹੀ ਕਿਸੇ ਨਾਲ ਹੋਵੇ ਨਾ ਕਦੇ ਵੀ, ਇਹੋ ਜਿਹੀ ਕਿਸੇ ਨਾਲ ਹੋਵੇ ਨਾ ਕਦੇ ਵੀ। ਜੱਗੋ ਤੇਰਵੀਂ, ਜੱਗੋ ਤੇਰਵੀਂ ਮੇਰੇ ਨਾਲ ਹੋਈ। ਵੋਟਾਂ ਮੌਕੇ ਘਰੇ ਆ ਕੇ ਆਖਦੇ ਨੇ ਬਾਪੂ, ਪਿੱਛੋਂ ਪੁੱਛਦੇ ਬਾਤ ਨਾ ਕੋਈ। ਆਖਦੇ ਸੀ ਛੱਪਰੀ ਨੂੰ ਮਹਿਲ ਬਣਾ ਦਿਆਂਗੇ, ਵੇਖ ਲਈ ਹਾਲਤ ਮਜ਼ਦੂਰ ਦੀ। ਕੰਧਾਂ ਦੀਆਂ ਵਿਰਲਾਂ ਚੋਂ ਲੰਘਦੇ ਨੇ ਚੂਹੇ, ਕਾਹਦੀ ਜ਼ਿੰਦਗੀ ਏ ਧਾਲੀਵਾਲ ਠੂਰ ਦੀ। ਆਖਦੇ ਸੀ ਛੱਪਰੀ ਨੂੰ ਮਹਿਲ ਬਣਾ ਦਿਆਂਗੇ, ਵੇਖ ਲਈ ਹਾਲਤ ਮਜ਼ਦੂਰ ਦੀ। ਕੰਧਾਂ ਦੀਆਂ ਵਿਰਲਾਂ ਚੋਂ ਲੰਘਦੇ ਨੇ ਚੂਹੇ, ਕਾਹਦੀ ਜ਼ਿੰਦਗੀ ਏ ਧਾਲੀਵਾਲ ਠੂਰ ਦੀ। ਹੇਠਾਂ ਤੋਂ ਉੱਪਰ ਤੱਕ ਬੈਠੇ ਠੱਗ ਟੋਲਿਆਂ ਨੂੰ।
ਇਹ ਜੀ ਆਉਣਾ ਜੀ ਜਾਓ।
ਹਾਂ, ਨਹੀਂ, ਗੱਡੀ ਥੋੜੀ ਉਸੇ।
ਗੱਡੀ ਤਾਂ ਵਧੀਆ ਆਊ।
ਹਾਂ।
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮਜ਼ਦੂਰਾਂ ਕਿਸਾਨਾਂ ਦੀ ਦੁਸ਼ਮਣ ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਜ਼ਦੂਰਾਂ ਕਿਸਾਨਾਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਜ਼ਦੂਰਾਂ ਕਿਸਾਨਾਂ ਦੀ ਭਾਜਪਾ ਦੁਸ਼ਮਣ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੁਧਿਆਣੇ ਦਾ ਕੈਂਡੀਡੇਟ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਿੱਟੂ ਹਾਏ ਹਾਏ!
ਹਾਏ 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 ਹਾਏ!
ਭਾਜਪਾ ਹਾਏ ਹਾਏ!
ਹਾਏ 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 ਹਾਏ!
ਭਾਜਪਾ ਹਾਏ ਹਾਏ!
ਹਾਏ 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 ਹਾਏ!
ਮਜ਼ਦੂਰਾਂ ਕਿਸਾਨਾਂ ਦੀ ਦੁਸ਼ਮਣ ਭਾਜਪਾ ਹਾਏ ਹਾਏ!
ਹਾਏ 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 ਹਾਏ!
ਬਿੱਟੂ ਉਮੀਦਵਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਜਪਾ ਦਾ ਉਮੀਦਵਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਦੁਸ਼ਮਣ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਰਿਆਂ ਕੌਮਾਂ ਦੀ ਦੁਸ਼ਮਣ ਆਰਐਸਐਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਜਪਾ ਹਾਏ ਹਾਏ!
ਹਾਏ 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 ਹਾਏ!
ਭਾਜਪਾ ਹਾਏ ਹਾਏ!
ਹਾਏ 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 ਹਾਏ!
ਡਰ ਕੇ ਭੱਜਦਾ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡਰ ਕੇ ਭੱਜਦਾ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਜਪਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵੋਟ ਬਟੋਰੂ ਟੋਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੋਟ ਬਟੋਰੂ ਟੋਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਜਪਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੋਟਾਂ ਤੋਂ ਲੋਕਾਂ ਤੋਂ ਡਰਦਾ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਤੋਂ ਡਰਦਾ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੋਰੀ ਚੋਰੀ ਭੱਜਦਾ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਜਪਾ ਸਰਕਾਰ ਮੁਰਦਾਬਾਦ!
ਮੁਰਦਾਬਾਦ,
ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵੋਟ ਬਟੋਰੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਵੋਟਰਾਂ ਤੋਂ ਡਰਦਾ ਉਮੀਦਵਾਰ ਬਿੱਟੂ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਉਮੀਦਵਾਰ ਬਿੱਟੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵੋਟਰਾਂ ਤੋਂ ਡਰਦਾ ਮਾਹੌਲ ਅੰਦਰ ਵੜਦਾ ਬਿੱਟੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਹਾਏ ਹਾਏ। ਹਾਏ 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 ਹਾਏ। ਸਾਰੇ ਲੋਕਾਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਰੇ ਆਮ ਲੋਕਾਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿੱਟੂ ਉਮੀਦਵਾਰ ਭਾਜਪਾ ਦਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਾਤੇ ਰਾਤ ਪੱਗ ਬੰਨ੍ਹਣ ਵਾਲਾ ਬਿੱਟੂ ਮੁਰਦਾਬਾਦ। ਮੁਰਦਾਬਾਦ।
ਕਹਿੰਦੇ ਤੇਰੇ ਬੱਚਿਆਂ ਨੂੰ ਦੇਵਾਂਗੇ ਸਹਾਇਤਾ, ਸਭ ਗੱਲਾਂ ਦੇ ਗਲਾਸ ਭਰੇ ਡੁੱਲ ਗਏ। ਪਿੰਡਾਂ ਦੀਆਂ ਸੱਥਾਂ ਵਿੱਚ ਲੋਕਾਂ ਨਾਲ ਵਾਅਦੇ ਕੀਤੇ, ਅੱਖੀਆਂ ਤੋਂ ਓਹਲੇ ਹੋ ਕੇ ਭੁੱਲ ਗਏ। ਮੌਸਮ ਤੇ ਆਣ ਜਦੋਂ ਪੈ ਜਾਵੇ ਤੇਲਾ, ਮੌਸਮ ਤੇ ਆਣ ਜਦੋਂ ਪੈ ਜਾਵੇ ਤੇਲਾ, ਰਹੇ ਫੇਰ ਨਾ, ਰਹੇ ਫੇਰ ਨਾ ਫੁੱਲਾਂ ਤੇ ਖੁਸ਼ਬੋਈ। ਵੋਟਾਂ ਮੌਕੇ ਘਰੇ ਆ ਕੇ ਆਖਦੇ ਨੇ ਬਾਪੂ, ਪਿੱਛੋਂ ਪੁੱਛਦੇ ਬਾਤ ਨਾ ਕੋਈ। ਲੋੜ ਮੌਕੇ ਜਦੋਂ ਕਿਤੇ ਜਾਈਦਾ ਜ਼ਰੂਰ ਕੁੱਤੇ ਗੇਟ ਤੋਂ ਅੰਦਰ ਦਿੰਦੇ।
ਇੱਧਰੋਂ ਕਹਾਂ ਨਹੀਂ ਆਉਂਦੇ ਜੀ।
ਲੋੜ ਮੌਕੇ ਜਦੋਂ ਕਿਤੇ ਜਾਈਦਾ ਜ਼ਰੂਰ ਕੁੱਤੇ ਗੇਟ ਤੋਂ ਅੰਦਰ ਦਿੰਦੇ ਜਾਣ ਨਾ। ਉਦੋਂ ਵੀ ਪੱਲੇ ਸਾਡੇ ਪੈਂਦੀ ਹੈ ਨਿਰਾਸ਼ਤਾ, ਜੇ ਘਰ ਦੇ ਵਿਆਹ ਦਾ ਦੇਈਏ ਮਾਣ ਨਾ।
ਸਾਰੇ ਲੋਕਾਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਰੀਆਂ ਕੌਮਾਂ ਤੇ ਧਾਰਮਿਕ ਘੱਟ ਗਿਣਤੀਆਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਰੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਰੇ ਮਜ਼ਦੂਰ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕਾਂ ਤੋਂ ਡਰਨ ਵਾਲਾ ਉਮੀਦਵਾਰ ਬਿੱਟੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵੋਟਰਾਂ ਤੋਂ ਲੁਕ ਕੇ ਭੱਜਣ ਵਾਲਾ ਬਿੱਟੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਬਣਾਉਂਦੇ ਪਏ ਆ ਜੀ।
ਖੂਨ ਪੀਣੀਆਂ ਜੋਕਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਖੂਨ ਪੀਣੀਆਂ ਜੋਕਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲ ਬਦਲੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲ ਬਦਲੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਤੋਂ ਡਰ ਕੇ ਭੱਜਣ ਵਾਲਾ ਬਿੱਟੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਤੋਂ ਡਰ ਕੇ ਭੱਜਣ ਵਾਲਾ ਬਿੱਟੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ!
ਰਵਨੀਤ ਬਿੱਟੂ ਹਾਏ ਹਾਏ!
ਹਾਏ ਹਾਏ ਹਾਏ!
ਰਵਨੀਤ ਬਿੱਟੂ ਹਾਏ ਹਾਏ!
ਹਾਏ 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 ਹਾਏ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਵਨੀਤ ਬਿੱਟੂ ਹਾਏ ਹਾਏ!
ਹਾਏ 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 ਹਾਏ!
ਰਵਨੀਤ ਬਿੱਟੂ ਹਾਏ ਹਾਏ!
ਹਾਏ ਹਾਏ ਹਾਏ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤਾਨਾਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਲ ਬਦਲੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਲ ਬਦਲੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੇਅੰਤਾ ਬੁੱਚੜ ਦਾ ਮੁੰਡਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੇਅੰਤਾ ਬੁੱਚੜ ਦਾ ਪੋਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਿੱਟੂ ਹਾਏ ਹਾਏ!
ਹਾਏ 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 ਹਾਏ!
ਚਲੋ ਜੀ।
ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਮਜ਼ਦੂਰਾਂ ਕਿਸਾਨਾਂ ਦੀ ਦੁਸ਼ਮਣ ਹਾਏ ਹਾਏ! ਹਾਏ ਹਾਏ ਹਾਏ! ਧਾਰਮਿਕ ਘੱਟ ਗਿਣਤੀਆਂ ਦੀ ਦੁਸ਼ਮਣ ਹਾਏ ਹਾਏ! ਹਾਏ ਹਾਏ ਹਾਏ! ਦਲਿਤਾਂ ਔਰਤਾਂ ਦੀ ਦੁਸ਼ਮਣ ਹਾਏ ਹਾਏ! ਹਾਏ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਵੱਖ ਵੱਖ ਕੌਮਾਂ ਦੀ ਦੁਸ਼ਮਣ ਹਾਏ ਹਾਏ! ਹਾਏ ਹਾਏ ਹਾਏ! ਸਮੂਹ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਮੂਹ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਾਨਾਸ਼ਾਹ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਾਨਾਸ਼ਾਹ ਮੋਦੀ ਹਾਏ ਹਾਏ! ਹਾਏ ਹਾਏ ਹਾਏ! ਤਾਨਾਸ਼ਾਹ ਮੋਦੀ ਹਾਏ ਹਾਏ! ਹਾਏ ਹਾਏ ਹਾਏ! ਭਾਜਪਾ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਰਾਮ ਠੂਰ ਲਾਵੇ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੋਈਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ।